ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਪਿੰਡ ਸੰਗਤੀਵਾਲ ਦੀ ਧਰਤੀ ਤੇ ਨਵੀਂ ਬਣੀ ਪੰਚਾਇਤ ਵੱਲੋਂ ਸਰਪੰਚ ਅਜੈਬ ਸਿੰਘ ਤੇ ਗ੍ਰਾਮ ਪੰਚਾਇਤ ਵੱਲੋਂ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਜੀ। ਇਹ ਪਿੰਡ ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਦਾ ਪਿੰਡ ਹੈ ਜੀ। ਇਹ ਲਹਿਰਾ ਗਾਗੇ ਤੋਂ 10 ਕਿਲੋਮੀਟਰ ਸਾਈਡ ਤੇ ਰਹਿ ਜਾਂਦਾ ਹੈ। ਸਾਰੇ ਕਬੱਡੀ ਖਿਡਾਰੀਆਂ ਨੂੰ ਤੇ ਸਾਰੇ ਦੋਸਤਾਂ ਮਿੱਤਰਾਂ ਨੂੰ ਸੱਦਾ ਦਿੱਤਾ ਜਾਂਦਾ ਹੈ, ਆਉਣ ਵਾਲੀ 23 ਤੇ 24 ਮਾਰਚ ਨੂੰ ਜ਼ਰੂਰ ਪਹੁੰਚੋ। ਇੱਕ ਬਹੁਤ ਸੋਹਣਾ ਉਪਰਾਲਾ ਦੋਸਤੋ ਇਹ ਪਿੰਡ ਦੀ ਪੰਚਾਇਤ ਦਾ, ਜਿਹੜੇ ਕਿ ਖੇਡਾਂ ਕਰਾ ਕੇ ਪਿੰਡ ਦੇ ਵਿੱਚ ਨੌਜਵਾਨਾਂ ਨੂੰ ਖੇਡ ਕਬੱਡੀ ਨਾਲ ਜੋੜ ਰਹੇ ਹਨ।
ਜੋ ਡੇਟ ਬੋਲ ਦਿਓ ਜੀ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸੰਗਤੀ ਵਾਲੇ ਦੇ ਵਿੱਚ 23 ਤੇ 24 ਮਾਰਚ ਨੂੰ ਟੂਰਨਾਮੈਂਟ ਕਬੱਡੀ ਕਰਾਇਆ ਜਾ ਰਿਹਾ ਹੈ, ਜਿਹਦੇ ਵਿੱਚ ਪਹਿਲੇ ਦਿਨ 35 ਕਿਲੋ ਤੇ 62 ਕਿਲੋ ਦੇ ਓਪਨ ਦੀਆਂ ਕੁੜੀਆਂ ਦੇ ਮੁਕਾਬਲੇ ਕਰਵਾਏ ਜਾਣਗੇ।